ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਪੰਜਾਬ ਤੇ ਹਰਿਆਣਾ ਦੀਆਂ ਮੰਡੀ ਵਿੱਚ ਆਏ ਪੰਦਰਾਂ ਸੌ ਨੌ basmati ਦੇ ਤਾਜ਼ਾ ਅਪਡੇਟ ਦੇ ਨਾਲ ਹਾਜ਼ਰ ਹੋਏ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਨਾਲ ਜ਼ਰੂਰ ਦੱਬ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹਿਲਾਂ ਪਹੁੰਚ ਸਕੇ। ਤਾਂ ਦੋਸਤੋ, ਗੱਲ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਦੀ, ਜਿੱਥੇ ਕਿ ਪੰਦਰਾਂ ਸੌ ਨੌ ਝੋਨਾ ਵਿਕਣ ਲਈ ਆਇਆ ਹੈਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਜਿੱਥੇ ਪੰਦਰਾਂ ਸੌ ਨੌ ਉਨੱਤੀ ਸੌ ਗਿਆਰਾਂ ਨੂੰ ਲੱਗਿਆ ਗਿਆ ਅਤੇ ਦੋ ਲੱਖ ਪੱਚੀ ਹਜ਼ਾਰ ਬੋਰੀ ਵਿਕਣ ਲਈ ਹੈ। ਅਤੇ ਬਟਾਲਾ ਦੀ ਗੱਲ ਕਰੀਏ ਦੋਸਤੋ, ਤਿੰਨ ਹਜ਼ਾਰ ਪਚਵੰਜਾ ਰੁਪਏ ਰੇਟ ਲੱਗਿਆ, ਜਿੱਥੇ ਕਿ ਤੀਹ ਹਜ਼ਾਰ ਬੋਰੀ ਵਿਕਣ ਲਈ ਆਈ ਆ। ਅਤੇ ਅੱਗੇ ਕੋਟਕਪੂਰਾ ਦੀ ਗੱਲ ਕਰੀਏ ਦੋਸਤੋ, ਤਿੰਨ ਹਜ਼ਾਰ ਦਸ ਰੁਪਏ ਰੇਟ ਲੱਗਿਆ ਗਾ। ਅਤੇ ਅੱਗੇ ਤਰਨ ਤਾਰਨ ਦੀ ਗੱਲ ਕਰੀਏ ਦੋਸਤੋ, ਉਨੱਤੀ ਸੌ ਨੱਬੇ ਰੁਪਏ ਰੇਟ ਲੱਗਿਆ, ਜਿੱਥੇ ਕਿ ਚਾਲੀ ਹਜ਼ਾਰ ਬੋਰੀ ਵਿਕਣ ਲਈ ਆਈ ਹੈ। ਇਹ ਸਨ ਪੰਜਾਬ ਦੀਆਂ ਮੰਡੀ ਦੇ ਰੇਟ ਜੋ ਕਿ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ। ਹੁਣ ਗੱਲ ਕਰਾਂਗੇ ਹਰਿਆਣਾ ਦੀਆਂ ਮੰਡੀ ਦੇ ਰੇਟਾਂ ਦੀ ਦੋਸਤੋ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਰਨਾਲ ਦੀ, ਜਿੱਥੇ ਕਿ ਉਨੱਤੀ ਸੌ ਪੰਜਾਹ ਰੁਪਏ ਰੇਟ ਲੱਗੇਗਾ, ਦਸ ਹਜ਼ਾਰ ਬੋਰੀ ਵਿਕਣ ਵਾਸਤੇ ਆਈ ਹੈ। ਸਮਾਲਖਾਂ ਦੀ ਗੱਲ ਕਰੀਏ ਦੋਸਤੋ, ਉਨੱਤੀ ਸੌ ਇਕਾਹਠ ਰੁਪਏ ਰੇਟ ਲੱਗਿਆ, ਪੰਜ ਹਜ਼ਾਰ ਬੋਰੀ ਵਿਕਣ ਲਈ ਆਈ ਆ। ਅੱਗੇ ਦੋਸਤੋ ਸੋਨੀਪਤ ਦੀ ਗੱਲ ਕਰੀਏ, ਤਿੰਨ ਹਜ਼ਾਰ ਇੱਕ ਰੁਪਏ ਰੇਟ ਲੱਗਿਆ ਗਾ ਅਤੇ ਪੱਚੀ ਸੌ ਬੋਰੀ ਵਿਕਣ ਲਈ ਆਈ ਆ। ਨਰੇਲਾ ਮੰਡੀ ਦੀ ਗੱਲ ਕਰੀਏ ਦੋਸਤੋ, ਤਾਂ ਅਠਾਈ ਸੌ ਪੰਜਾਹ ਰੁਪਏ ਰੇਟ ਲੱਗਿਆ ਗਾ, ਦਸ ਹਜ਼ਾਰ ਬੋਰੀ ਵਿਕਣ ਵਾਸਤੇ ਆਈ ਆ। ਅਤੇ ਕੈਥਲ ਦੀ ਗੱਲ ਕਰੀਏ ਦੋਸਤੋ, ਤਿੰਨ ਹਜ਼ਾਰ ਪੰਦਰਾਂ ਰੁਪਏ ਰੇਟ ਲੱਗਿਆ ਗਾ ਅਤੇ ਪੈਂਤੀ ਹਜ਼ਾਰ ਬੋਰੀ ਵਿਕਣ ਲਈ ਆ। ਅੱਗੇ ਗੰਗੋਹ ਦੀ ਗੱਲ ਕਰੀਏ ਦੋਸਤੋ, ਅਠਾਈ ਸੌ ਅੱਸੀ ਰੁਪਏ ਰੇਟ ਲੱਗੇਗਾ, ਪੰਦਰਾਂ ਸੌ ਰੁਪਏ ਬੋਰੀ ਵਿਕਣ ਲਈ ਆਈ ਆ। ਚੀਕਾ ਮੰਡੀ ਦੀ ਗੱਲ ਕਰੀਏ ਦੋਸਤੋ, ਅਠਾਈ ਸੌ ਪੰਜਾਹ ਰੁਪਏ ਰੇਟ ਲੱਗਿਆ ਗਾ। ਤਾਂ ਅੱਗੇ ਟੋਹਾਣਾ ਦੀ ਗੱਲ ਕਰੀਏ ਦੋਸਤੋ, ਇਕੱਤੀ ਸੌ ਇਕੱਤੀ ਰੁਪਏ ਰੇਟ ਲੱਗੇਗਾ। ਰਤੀਆ ਦੀ ਗੱਲ ਕਰੀਏ, ਤਿੰਨ ਹਜ਼ਾਰ ਪੰਜਾਹ ਰੁਪਏ ਰੇਟ ਲੱਗਿਆ। ਇਹ ਸਨ ਕੁਝ ਹਰਿਆਣਾ ਦੀਆਂ ਮੰਡੀ ਦੇ ਤਾਜ਼ਾ ਅਪਡੇਟ ਜੋ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਅਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦਾ ਬਟਨ ਜ਼ਰੂਰ ਦੱਬ ਲਓ ਤਾਂ ਕਿ ਰੋਜ਼ਾਨਾ ਦੀ ਰੋਜ਼ਾਨਾ ਆਪਾਂ ਤੁਹਾਨੂੰ ਤਾਜ਼ਾ ਅਪਡੇਟ ਮਿਲਦੀ ਰਹੇ। ਅਤੇ ਬਾਕੀ ਦੋਸਤੋ, ਇਸ ਵਾਰ basmati ਦੇ ਰੇਟ ਜ਼ਿਆਦਾ ਡਾਊਨ ਹੀ ਹੋਏ ਨੇ ਅਤੇ ਆਉਣ ਵਾਲੇ ਦਿਨਾਂ ਵਿੱਚ ਕੁਝ ਸਾਲ ਦੇਖਣ ਨੂੰ ਮਿਲ ਸਕਦਾ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।